ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਆ ਗਾਂ ਦਿਖਾਉਣੀ ਆ ਤੇ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਉਣੀ ਆ। ਤੁਹਾਨੂੰ ਬਾਹਰ ਚੰਗੀ ਤਰ੍ਹਾਂ ਤੋਰ ਕੇ ਚੰਗੀ ਤਰ੍ਹਾਂ ਚਾਨਣ 'ਚ ਤੁਹਾਨੂੰ ਦਿਖਾਵਾਂਗੇ ਤੇ ਗੱਲਬਾਤ ਹੁਣ ਆਪਾਂ ਜਿੰਦੇ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਵੀ ਜੀ ਮੇਰਾ ਜਿੰਦਾ ਹੈ, ਫੋਨ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ।
ਠੀਕ ਹੈ ਜੀ। ਤੇ ਪਿੰਡ ਚਾਟੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਹੈ ਨਾ?
ਪਿੰਡ ਚਾਟੀਵਿੰਡ ਵੀਰ ਜੀ। ਹਾਂਜੀ।
ਸ਼ਹਿਰ ਵੀ ਅੰਮ੍ਰਿਤਸਰ ਹੈ। ਤੇ ਅੱਜ ਤੋਕੜ ਗੱਭਣੀ ਆ ਫਿਰ?
ਇਹ ਆ ਵੀ ਜੀ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਜੀ।
ਚੈੱਕ ਪਾਸ ਆ?
ਹਾਂਜੀ।
ਤੇ ਦੁੱਧ ਕਿੰਨਾ ਜੀ?
ਦੁੱਧ ਦੇ ਕੋਲ ਅੱਠ ਕਿਲੋ ਹੋਣਾ ਹਰਪ੍ਰੀਤ ਜੀ।
ਤੋਰੋ ਫਿਰ ਇੱਕ ਵਾਰੀ ਨੂੰ। ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ ਤੇ ਦੁੱਧ ਕਹਿੰਦੇ ਅੱਠ ਕਿਲੋ ਹੈਗਾ ਵਾ। ਉਹ ਤਰ੍ਹਾਂ ਠੰਡੀ ਧੀਰੀ ਜੇ?
ਹਰਪ੍ਰੀਤ ਜੀ, ਬਿਨਾਂ ਮੰਗੇ ਤੋਂ।
ਆਪਾਂ ਹੁਣੇ ਚਵਾ ਵੀ ਤੁਹਾਨੂੰ ਦਿਖਾਵਾਂਗੇ। ਬਾਕੀ ਦੁੱਧ ਤੁਸੀਂ ਆਪਣਾ ਦੋ ਟਾਈਮ ਆਪ ਚਵਾਈ ਕਰਕੇ ਖੜਨਾ ਹੈ। ਹਰ ਕਿਸੇ ਵੀਡੀਓ 'ਚ ਸਾਡੀ ਬੇਨਤੀ ਹੁੰਦੀ ਆ, ਜਿੱਥੋਂ ਵੀ ਖੜਨਾ ਹੈ ਆਪ ਚਵਾਈ ਕਰਕੇ ਖੜਨਾ। ਲੈ ਜਾਓ ਵੀਰ ਜੀ। ਹੈਗੀ ਜਿਹੜੀ ਸਾਹੀਵਾਲ ਕ੍ਰੋਸ 'ਚ ਆ, ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ ਆ, ਦੁੱਧ ਜਿਹੜਾ ਕਹਿੰਦੇ ਕਿ ਅੱਠ ਕਿਲੋ ਹੈਗਾ। ਬਾਕੀ ਇਹ ਆ ਵੀ ਦੁੱਧ ਸੰਘਣਾ ਹੁੰਦਾ ਵਾ ਇਹਨਾਂ ਗਾਵਾਂ ਦਾ, ਨਾ ਕੋਈ ਬਹੁਤੀ ਗਰਮੀ ਦੀ ਪਰਵਾਹ ਤੇ ਨਾ ਕੋਈ ਬਹੁਤੀ ਠੰਡ ਦੀ ਪਰਵਾਹ ਹੁੰਦੀ ਹੈ। ਤੇ ਇਸ ਤਰ੍ਹਾਂ ਵੀਰ ਜੀ ਬਹਿ ਜਾਣਾ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਝ ਨਹੀਂ, ਬਸ ਗਾੜੀ ਪਹਾੜਾ ਪਾਓ ਤੇ ਇਦਾਂ ਹੀ ਥੱਲੇ ਬਹਿ ਜਾਓ ਜਿਹੜਾ।
ਇੱਦਾਂ ਇੱਦਾਂ ਹਰਪ੍ਰੀਤ ਜੀ। ਨਾ ਜੀ ਨਾ।
ਤੇ ਆਹ ਥਣ ਦੇਖ ਸਕਦੇ ਜੀ ਇਹਦੇ ਲਾਗੇ ਤੋਂ। ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ, ਉਮੀਦ ਹੈ ਇਹਨੇ ਸੱਜਰ ਨੇ ਦੁੱਧ ਜਿਹੜਾ ਚੰਗਾ ਚਵਾਇਆ ਹੋਊਗਾ। ਸੱਜਰ ਨੇ ਕਿੰਨਾ ਕੁ ਵੀਰ ਜੀ ਦੁੱਧ ਚਵਾਇਆ ਪਤਾ ਜੀ ਕੋਈ?
ਹਰਪ੍ਰੀਤ ਜੀ, ਉਹ ਘਰ ਵਾਲੇ ਕਹਿੰਦੇ ਪੰਦਰਾਂ ਕਿਲੋ ਦੁੱਧ ਦਿੱਤਾ ਵੈੜ ਨੇ।
ਠੀਕ ਆ।
ਦੇਣਾ ਵੀ ਚਾਹੀਦਾ, ਜਿੱਡਾ ਕੱਦ ਬੁੱਤ ਹੈ, ਜਿੱਡੀ ਸਫਾਈ ਹਰਪ੍ਰੀਤ ਜੀ।
ਹਾਂਜੀ ਹਾਂਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈ।
ਜੀ ਕੋਈ ਭੂਰ ਛੱਟਾ ਨਹੀਂ ਦੇ।
ਤੇ ਪਿਛਲੇ ਥਣਾਂ 'ਚ ਵੀ ਦਿਖਾ ਦਿਓ ਇੱਕ ਵਾਰੀ ਚਵਾ। ਤੇ ਸਾਰੀ ਚੋ ਲੈਣੀ ਵੀਰ ਜੀ ਫਿਰ?
ਚੋਦ ਹਰਪ੍ਰੀਤ ਜੀ।
ਆ ਟਾਈਮ ਤੇ ਹੋਇਆ ਹੀ ਆ ਚਵਾਈ ਦਾ ਸ਼ਾਮ ਦਾ।
ਹਾਂਜੀ।
ਆ ਦੂਰ ਤੋਂ ਵੀ ਇੱਕ ਵਾਰੀ ਦੇਖ ਸਕਦੇ ਜੀ। ਬਾਕੀ ਦੂਰ ਤੋਂ ਹੀ ਤੁਹਾਨੂੰ ਦਿਖਾਉਂਦੇ ਚੰਗੀ ਤਰ੍ਹਾਂ, ਕਈ ਵਾਰੀ ਲਾਗੇ ਜਾਣ ਤਾਂ ਪਸ਼ੂ ਜਿਹੜਾ ਵਾ ਡਰ ਵੀ ਜਾਂਦਾ ਵਾ।
ਬਾਕੀ ਬੜੇ ਰਮਾਨ ਨਾਲ ਖਲੋਤੀ ਆ ਜਿਹੜੀ। ਇਹ ਤਾਂ ਸਿਰਫ ਆਪਾਂ ਤੁਹਾਨੂੰ,
ਹਰਪ੍ਰੀਤ ਜੀ, ਅਜੇ ਅਜੇ ਇਹਨੇ ਜੀ ਜਿਹਾ ਨਹੀਂ ਲਾਇਆ, ਉਹੀ ਢਿੱਡ ਨਹੀਂ ਭਰਿਆ ਵੱਛੀ ਨੇ।
ਠੀਕ ਆ,
ਜੀ ਲਾ ਗਈ ਜਿੱਦਾਂ ਦੁੱਧ ਭਾਵੇਂ ਦਸ ਕਿਲੋ ਕੋਈ ਚੋਈ ਜਾਵੇ।
ਇਹ ਤੇ ਆਪਾਂ ਤੁਹਾਨੂੰ ਚਵਾ ਹੀ ਦਏ ਆ ਦਿਖਾਉਣ।
ਹਾਂਜੀ
ਬਾਕੀ ਜਿਹੜਾ ਵਾ ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਖੜੇ। ਚਵਾ ਵੀ ਜਿਹੜਾ ਬਿਲਕੁਲ ਪੋਲਾ ਵਾ, ਜਿਹੜਾ ਸਫਾਈ ਜਿਹਾ। ਇਹ ਕੋਈ ਆਪਾਂ ਮਿਲਕਿੰਗ ਨਹੀਂ ਕਰਾਈ ਜਾਂ ਕੁਝ, ਸਿਰਫ ਹੁਣ ਸ਼ਾਮ ਦਾ ਟਾਈਮ ਸੀ ਤੇ ਚੋਣੀ ਸੀ ਵੀਰ ਜੀ ਨੇ, ਸਿਰਫ ਉਹੀ ਆਪਾਂ ਖਾਲੀ ਕਰਾਈ ਆ। ਤੇ ਸਿਰਫ ਇੱਕ ਹਿਸਾਬ ਦਾ ਚਵਾ ਹੀ ਤੁਹਾਨੂੰ ਦਿਖਾਇਆ ਵੀ ਹਾਂ ਠੰਡੀ ਧੀਰੀ ਆ ਤੇ ਜਿਹੜਾ ਕੋਈ ਰੱਸੀ ਪਾਉਣ ਦੀ ਲੋੜ ਨਹੀਂ। ਕੋਈ ਵੀਰ ਆਪਣੀ ਜਿਸ ਤਰ੍ਹਾਂ ਮਰਜ਼ੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਲੈ ਜੇ।
ਹਰਪ੍ਰੀਤ ਜੀ, ਕਈ ਡਰਦੇ ਸਾਹੀਵਾਲ ਕਰਨ ਵੇਲੋ ਤੁਹਾਡੇ ਸਾਹਮਣੇ ਚਵਾਈ ਹੁੰਦੀ, ਕਿਤੇ ਲੱਤ ਨਹੀਂ ਪੁੱਟਦੀ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਦੇਖ ਸਕਦੇ ਹੈਗੀ ਠੰਡੀ ਧੀਰੀ ਆ ਜਿਹੜੀ। ਆ ਜਿਹੜਾ ਦੁੱਧ ਇਹਨੇ ਹੁਣ ਦਿੱਤਾ ਵਾ, ਇਹ ਤੇ ਜਿਹੜਾ ਆਪਾਂ ਸਿਰਫ ਚਵਾ ਹੀ ਦਿਖਾਇਆ ਵਾ ਤੁਹਾਨੂੰ। ਤੇ ਮੁੱਲ ਇਹਦਾ ਫਿਰ
ਮੁੱਲ ਇਹਦਾ ਹਰਪ੍ਰੀਤ ਜੀ ਪੰਜੀ ਹਜ਼ਾਰ ਰੁਪਈਆ ਜੀ।
ਪੰਜੀ ਹਜ਼ਾਰ ਆ, ਕਰਨਾ ਵਿੱਚ ਮਾਨਤਨ?
ਹਾਂਜੀ ਹਰਪ੍ਰੀਤ ਜੀ, ਇੱਕ ਅਰਜ਼ ਕਰਨੀ ਵਿੱਚ ਵੀ ਭੈਣ ਭਰਾ ਵੀ ਇਹ ਜਿਹੜਾ ਮੁੱਲ ਦਾ ਅਸੀਂ ਮੁੱਲ ਨਹੀਂ ਕਰਦੇ, ਜੇ ਮੁੱਲ ਕਰੀਏ ਤਾਂ ਵੈੜ ਦਾ ਮੁੱਲ ਕਰਦੇ ਆ ਤੀਹ ਹਜ਼ਾਰ ਰੁਪਈਆ।
ਹਾਂਜੀ। ਅੱਛਾ ਅੱਛਾ।
ਇਹਦੇ ਵਿੱਚੋਂ ਜਿਹੜਾ ਅਸੀਂ ਆਨੇ ਨੇ ਵੀ ਇੰਨੇ ਦੀ ਦੇ ਦਾਂਗੇ, ਇਹ ਚੋਂ ਛੋੜ ਛੱਪਾ ਹੁੰਦਾ।
ਹਾਂਜੀ ਹਾਂਜੀ
ਤੇ ਜਿਹੜੇ ਕਈ ਭੈਣ ਭਰਾ ਇੱਥੇ ਆਉਂਦੇ ਆ, ਫਿਰ ਫੋਨ ਤੇ ਆ ਕੇ ਆ ਕੇ ਆਂਦੇ ਵੀ ਤੁਸੀਂ ਤੇ ਵੀਡੀਓ ਤੇ ਆਹ ਮੁੱਲ ਕੀਤਾ।
ਹੂੰ ਹਾਂਜੀ।
ਮੁੱਲ ਨਹੀਂ ਕਰੀਦਾ ਵੀ, ਜੇ ਮੁੱਲ ਕਰਾਉਣਾ ਫਿਰ ਮੁੱਲ ਤੀਹ ਹਜ਼ਾਰ ਰੁਪਈਆ, ਜਿਹੜਾ ਲੈਣ ਦੇਣ ਆ ਤੇਈ ਹਜ਼ਾਰ ਦੀ ਵੱਛੀ ਦੇ ਦੇਣਾ।
ਅੱਛਾ ਅੱਛਾ, ਸਾਰਾ ਕੁਛ ਵਧਾ ਘਟਾ ਕੇ ਤੇ ਤੇਈ ਹਜ਼ਾਰ।
ਹਾਂਜੀ, ਵੀ ਤੇਈ ਹਜ਼ਾਰ ਦੀ ਜਿਹੜੀ ਆਪਾਂ ਦੇ ਦੇਣੀ ਵੱਛੀ।
ਬਾਕੀ ਚਲੋ ਛੋਟ ਛਾਟ ਵਿੱਚੋਂ ਕਰ ਦੋਗੇ।
ਉਹ ਤੇ ਕੋਈ ਨਹੀਂ ਹਰਪ੍ਰੀਤ ਜੀ, ਭੈਣ ਭਰਾ ਆਉਂਦਾ ਚੱਲ ਕੇ ਫਿਰ ਤਾਂ ਮਾਨ ਤਾਨ ਤੇ ਕਰਨਾ ਪੈਂਦਾ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਵੀਰ ਜੀ।
ਬਾਕੀ ਆਪਣੀ ਕੋਈ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।